ਇੱਕ ਗੱਲ ਯਾਦ ਰੱਖਣਾ, ਮੰਗਣ ਨਾਲ ਕਿਸੇ ਕੋਲੋਂ ਕੁਛ ਨਹੀਂ ਜੇ ਮਿਲਦਾ। ਸਿਰਫ ਦੋ ਹੀ ਜਗ੍ਹਾ ਜਿੱਥੇ ਤੁਹਾਨੂੰ ਮੰਗਣ ਦੇ ਨਾਲ ਚੀਜ਼ਾਂ ਮਿਲ ਸਕਦੀਆਂ। ਇੱਕ ਹੈ ਤੁਹਾਡੇ ਮਾਂ-ਪਿਓ ਤੇ ਦੂਜਾ ਤੁਹਾਡੇ ਪਰਮਾਤਮਾ ਦਾ ਦਰ। ਬਸ। ਦੁਨੀਆ 'ਚ ਤੁਸੀਂ ਸੋਚ ਕੇ ਬੈਠੇ ਹੋ ਨਾ ਕਿ ਇਹ ਬੜਾ ਵੱਡਾ ਬੰਦਾ ਮੇਰੇ ਕੋਲ ਮੰਗਦਾ ਕਿ ਮੈਨੂੰ ਕੰਮ ਦੇ, ਜਾਂ ਕਿਸੇ ਵੀ ਮਦਦ ਲਈ ਤੁਸੀਂ ਕਿਸੇ ਕੋਲ ਕੁਝ ਮੰਗਣ ਜਾਂਦੇ ਹੋ, ਇੱਕ ਗੱਲ ਯਾਦ ਰੱਖਣਾ, ਕੁਝ ਨਹੀਂ ਜੇ ਮਿਲਣਾ। ਕਿਸੇ ਨੇ ਤੁਹਾਡੀ ਮਦਦ ਕਰਨੀ ਨਹੀਂ ਇੱਥੇ। ਬਲਕਿ ਤੁਹਾਨੂੰ ਪਤਾ ਦੁਨੀਆ ਕਿੰਨੀ ਨਿਰਦਈ ਹੋ ਚੁੱਕੀ ਹੈ ਕਿ ਤੁਹਾਡੇ ਬਣਦੇ ਬਣਦੇ ਕੰਮਾਂ ਨੂੰ ਵੀ ਖਰਾਬ ਕਰ ਦੇਗੀ। ਸੋ ਦੇਖੋ, ਮੰਗਣਾ ਕਿਸੇ ਕੋਲ ਨਹੀਂ, ਕਦੇ ਵੀ ਨਹੀਂ। ਜਿੰਨਾ ਮਰਜ਼ੀ ਤੁਹਾਡੇ ਤੇ ਔਖਾ ਸਮਾਂ ਆਇਆ ਹੋਵੇ, ਆਪਣੇ ਗੁਰੂ ਤੋਂ ਬਿਨਾਂ ਕਦੇ ਕਿਸੇ ਕੋਲ ਜਾ ਕੇ ਕੁਝ ਨਹੀਂ ਜੇ ਮੰਗਣਾ। ਹਾਂ, ਆਪਣੇ ਮਾਲਕ ਕੋਲੋਂ ਸਭ ਕੁਝ ਮੰਗੋ। ਮਾਲਕ ਤਾਂ ਜੀ ਆਪ ਕਹਿੰਦਾ ਕਿ ਪੁੱਤਰਾ, ਤੈਨੂੰ ਇੱਧਰ ਉੱਧਰ ਭਟਕਣ ਦੀ ਲੋੜ ਹੀ ਨਹੀਂ ਹੈਗੀ, ਤੈਨੂੰ ਜੋ ਚਾਹੀਦਾ ਮੇਰੇ ਕੋਲ ਆ ਕੇ ਲੈ, ਤੂੰ ਮੇਰਾ ਬੱਚਾ, ਮੈਂ ਤੈਨੂੰ ਖਾਲੀ ਹੱਥ ਥੋੜ੍ਹੀ ਭੇਜਾਂਗਾ। ਸੋ ਆਪਣੇ ਪ੍ਰਭੂ ਕੋਲੋਂ ਮੰਗਣਾ ਜੀ ਹਮੇਸ਼ਾ, ਕਿਸੇ ਵੀ ਚੀਜ਼ ਦੀ ਲੋੜ ਹੈ ਤੁਹਾਨੂੰ। ਛੋਟੇ ਹੁੰਦੇ ਜਦੋਂ ਸਾਡੇ ਸਕੂਲ 'ਚ ਟੈਸਟ ਹੁੰਦੇ, ਕੋਈ ਪੇਪਰ ਹੁੰਦੇ ਆ, ਕਈ ਵਾਰੀ ਤੁਸੀਂ ਨੋਟ ਜ਼ਰੂਰ ਕੀਤਾ ਹੈਗਾ ਕਿ ਤੁਹਾਨੂੰ ਅੰਦਰੋਂ ਲੱਗਦਾ ਹੈਗਾ ਕਿ ਯਾਰ ਮੈਂ ਤੇ ਫੇਲ ਹੋਏ ਨਾ। ਤੁਸੀਂ ਕੀ ਕਰਦੇ ਹੋ? ਅਰਦਾਸ ਕਰਦੇ ਹੋ, ਆਪਣੇ ਮੰਦਰ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਆਪਣੇ ਮਾਲਕ ਦੇ ਅੱਗੇ ਹੱਥ ਜੋੜਦੇ ਹੋ ਕਿ ਮਾਲਕਾ ਮੈਨੂੰ ਪਾਸ ਕਰਾ ਦਿਓ। ਤੇ ਮਾਲਕ ਵੀ ਐਸੀ ਕਰਾਮਾਤ ਕਰਦਾ ਜੇ, ਠੀਕ ਹੈ ਦੁਨੀਆ ਜੋ ਮਰਜ਼ੀ ਸਮਝੇ, ਪਰ ਤੁਸੀਂ ਪਾਸ ਹੋ ਜਾਂਦੇ ਹੋ। ਬਲਕਿ ਜਿੱਥੇ ਤੁਹਾਡੇ ਮਨ ਨੂੰ ਲੱਗਦਾ ਪਿਆ ਹੈ ਕਿ ਮੈਂ ਪਾਸ ਨਹੀਂ ਹੋ ਸਕਦਾ, ਕਈ ਵਾਰੀ ਤਾਂ ਇੰਨਾ ਪੱਕਾ ਹੋ ਜਾਂਦਾ ਜੇ ਬੰਦੇ ਨੂੰ, ਬੰਦਾ ਬਾਹਰ ਆ ਕੇ ਕਹਿੰਦਾ ਕਿ ਮੈਂ ਫੇਲ ਹੈ, ਪਰ ਮਾਲਕ ਕਹਿੰਦਾ ਜੀ ਮੇਰੇ ਬੱਚੇ ਨੇ ਮੇਰੇ ਕੋਲ ਮੰਗਿਆ, ਇਹ ਪਾਸ ਹੀ ਹੋਏਗਾ, ਇਹਨੂੰ ਮੈਂ ਦੁਖੀ ਨਹੀਂ ਹੋਣ ਦੇਣਾ। ਸੋ ਇਹ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਨਾ, ਇੱਥੋਂ ਸਾਨੂੰ ਗੁਰੂ ਦੱਸਦਾ ਕਿ ਪੁੱਤਰਾ ਤੇਰੀ ਜ਼ਿੰਦਗੀ 'ਚ ਜਿੰਨੀਆਂ ਮਰਜ਼ੀ ਕਮੀਆਂ ਹੋਣ, ਜਿਹੜੀ ਮਰਜ਼ੀ ਚੀਜ਼ ਦੀ ਤੈਨੂੰ ਅੱਜ ਲੱਗਦਾ ਪਿਆ ਘਾਟ ਹੈਗੀ ਜ਼ਿੰਦਗੀ 'ਚ, ਕੋਈ ਗੱਲ ਨਹੀਂ, ਤੂੰ ਘਬਰਾ ਨਾ, ਮੈਂ ਸਹੀ ਵਕਤ ਆਉਣ ਤੇ ਸਭ ਕੁਝ ਸਹੀ ਕਰ ਦਾਂਗਾ ਤੇਰੀ ਜ਼ਿੰਦਗੀ 'ਚ। ਤੈਨੂੰ ਕਿਤੇ ਵੀ ਝੁਕਣ ਦੀ ਲੋੜ ਨਹੀਂ ਹੈਗੀ। ਗੁਰੂ ਤਾਂ ਜੀ ਝੁਕਣ ਦਿੰਦਾ ਨਹੀਂ ਆਪਣੇ ਬੱਚਿਆਂ ਨੂੰ ਕਿਤੇ ਵੀ। ਮਾਲਕ ਤਾਂ ਜੀ ਬਰਦਾਸ਼ਤ ਹੀ ਨਹੀਂ ਕਰਦਾ ਇਹ ਚੀਜ਼ ਕਿ ਤੁਸੀਂ ਕਿਸੇ ਦੇ ਸਾਹਮਣੇ ਜਾ ਕੇ ਰੋ ਰਹੇ ਹੋ, ਕਿਉਂਕਿ ਪਰਮਾਤਮਾ ਜਾਣਦਾ ਕਿ ਦੁਨੀਆ ਤਮਾਸ਼ਾ ਬਣਾਉਂਦੀ। ਹੁਣ ਆਪਾਂ ਕਿਸੇ ਦੇ ਅੱਗੇ ਜਾ ਕੇ ਰੋਂਦੇ ਹਾਂ, ਆਪਣਾ ਦਰਦ ਬਿਆਨ ਕਰਦੇ ਹਾਂ ਤੇ ਦੁਨੀਆ ਹੱਸਦੀ ਹੈ ਸਾਡੇ ਤੇ। ਕੀ ਕਹੇਗੀ ਤੁਹਾਨੂੰ ਕਿ ਤੂੰ ਕਮਜ਼ੋਰ ਹੈ, ਤੂੰ ਹਾਲਾਤਾਂ ਨਾਲ ਲੜ ਨਹੀਂ ਸਕਦਾ, ਬਲਕਿ ਪਤਾ ਕਿਸੇ ਨੂੰ ਕੁਛ ਨਹੀਂ। ਜੋ ਤੁਹਾਡੇ ਤੇ ਬੀਤ ਰਹੀ ਹੈ ਤੁਸੀਂ ਜਾਣਦੇ ਹੋ। ਆਪਣੀ ਪੀੜ ਦਾ ਦਰਦ ਬੰਦਾ ਆਪ ਹੀ ਜਾਣਦਾ, ਦੂਜੇ ਤੇ ਹੱਸਣਾ ਜਾਣਦੇ। ਜ਼ਿੰਦਗੀ 'ਚ ਕੁਛ ਵੀ ਹੋ ਜੇ, ਗੁਰੂ ਤੋਂ ਬਿਨਾਂ ਕਿਸੇ ਅੱਗੇ ਜਾ ਕੇ ਰੋਣਾ ਨਹੀਂ, ਦੁੱਖ ਨਹੀਂ ਦੱਸਣਾ ਤੇ ਨਾ ਹੀ ਕਿਸੇ ਕੋਲ ਕੁਛ ਮੰਗਣਾ ਜੇ। ਤੁਹਾਨੂੰ ਸਭ ਕੁਝ ਇੱਥੋਂ ਹੀ ਮਿਲਣਾ ਜੇ। ਤੇ ਬਸ ਇੱਕ ਗੱਲ ਯਾਦ ਰੱਖਣਾ, ਜਦੋਂ ਤੱਕ ਮਾਲਕ ਬੈਠਾ, ਜਦੋਂ ਤੱਕ ਪਰਮਾਤਮਾ ਬੈਠਾ ਤੁਹਾਡੇ ਲਈ, ਤੁਹਾਡੇ ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਮਾਲਕ ਦੀ ਹੈ। ਫਿਰ ਤੁਸੀਂ ਨਾ ਡਰੋ, ਤੁਸੀਂ ਨਾ ਟੈਨਸ਼ਨ ਲਓ, ਤੁਸੀਂ ਨਾ ਸੋਚੋ ਕਿਵੇਂ ਹੋਣਾ, ਕਿੱਦਾਂ ਹੋਣਾ, ਕਦੋਂ ਹੋਣਾ। ਜੋ ਹੋਣਾ, ਜਦੋਂ ਹੋਣਾ, ਜਿਵੇਂ ਹੋਣਾ, ਬੜਾ ਵਧੀਆ ਹੋਣਾ ਜੀ। ਭਰੋਸਾ ਰੱਖੋ ਆਪਣੇ ਗੁਰੂ ਤੇ, ਕਦੇ ਨਹੀਂ ਡੋਲਣਾ ਜ਼ਿੰਦਗੀ ਦੇ ਔਖੇ ਰਾਹ ਵੇਖ ਕੇ। ਮਾਲਕ ਬੈਠਾ, ਸਾਂਭੀ ਬੈਠਾ ਤੁਹਾਨੂੰ।